ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਟੌਪ ਬਰੀਡ, ਤੇ ਇੱਕ ਗੱਭਣਾ ਥੋੜੇ ਕੁ ਦਿਨਾਂ ਦੀ ਕੱਚੀ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਦੀਪੇ ਠੀਕ ਹੋ? ਵਧੀਆ।
ਬਹੁਤ ਵਧੀਆ ਬਾਈ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਾਈ ਵਧੀਆ ਮਾਲ ਆਪਣਾ, ਮੰਨ ਕੇ ਚੱਲ ਵੀ ਅੱਧੇ ਘੰਟੇ ਚ ਗਾਈਆਂ ਵਿਕ ਗਈਆਂ ਸੀਗੀਆਂ।
ਮਾਲ ਚੰਗਾ ਹੁੰਦਾ ਹਨਾ, ਭਾਅ ਵੀ ਜਾਇਜ਼ ਹੁੰਦੇ ਆ।
ਮਾਲ ਵਧੀਆ ਜੀ, ਭਾਅ ਵੀ ਜਾਇਜ਼ ਹੁੰਦੇ ਆ, ਬਾਕੀ ਜਿੰਨੇ ਕੁ ਦੀ ਚੀਜ਼ ਹੁੰਦੀ ਉਹਨੇ ਕੁ ਰੁਪਈਏ ਮੰਗੇ ਜਾਂਦੇ ਆ। ਆਪਾਂ ਵੀਡੀਓ ਤੇ ਆਪਾਂ ਵਾਰ-ਵਾਰ ਕਹਿੰਦੇ ਆ ਵੀਰ ਬਣ ਕੇ ਆਪਣਾ ਡੰਗਰ ਨਾਲ ਡੰਗਰ ਮਿਲਾ ਲਓ, ਸਾਰੀਆਂ ਵੀਡੀਓ ਦੇਖ ਲਓ, ਪੰਜ ਸੱਤ ਹਜ਼ਾਰ ਦਾ ਬੱਟਾ ਲੱਗਿਆ ਤਾਂ ਆਪਾਂ ਨੂੰ ਫੋਨ ਲਾ ਲੈ, ਨਹੀਂ ਕੋਈ ਚੱਕਰ ਨਹੀਂ ਯਾਰ।
ਹੂੰ ਹੂੰ ਠੀਕ ਆ ਬਾਈ। ਤੇ ਬਾਕੀ ਵੀਰੇ ਨਵੇਂ ਸਾਲ ਦੀਆਂ ਵਧਾਈਆਂ। ਠੀਕ ਆ, ਠੀਕ ਆ ਬਾਈ।
ਹਾਂ ਵੀਰੇ, ਸਵਾ ਵਧਾਈਆਂ ਸਾਰਿਆਂ ਨੂੰ।
ਨਾਮ ਤੇ ਐਡਰੈਸ ਬੋਲ।
ਨਾ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ ਹੂੰ
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ।
ਨੇੜੇ ਵੀਰੇ ਭਾਗੀ ਕਰੇਗੇ, ਵਾਰ-ਵਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਇਹ ਦੂਜਾ ਸੂਆ ਸੂਈ ਆ, ਇਹ ਸੂਈ ਸੀ ਮੰਨ ਕੇ ਚੱਲ ਬਈ ਤਿੰਨ ਕੁ ਵਜੇ, ਤੇ ਜੇਰ ਬੱਸ ਤੇਰੇ ਸਾਹਮਣੇ ਬਾਹਰ ਹੀ ਹੈਗੀ, ਪੰਜ ਦਸ ਦਸ ਮਿੰਟਾਂ 'ਚ ਪੈ ਜੂਗੀ।
ਹੂੰ ਤਿੰਨ ਵਜੇ। ਹੂੰ
ਬਾਕੀ ਸਾਰਾ ਕੁਝ ਮੂਹਰੇ, ਇਹਦੇ ਕਿਹੜਾ ਕੋਈ ਕੋਈ ਉਹ ਆ ਬਈ ਯਾਰ।
ਬੱਚਾ ਕੀ ਦੇਤਾ ਭਰਾ?
ਬੱਚਾ ਵੀਰੇ ਦਿੱਤਾ ਦਾ ਬੱਚਾ, ਪਰ ਦਿੱਤਾ ਬਹੁਤ ਵਧੀਆ ਯਾਰ। ਜੇ ਬੱਚੀ ਦੇ ਦਿੰਦੀ ਤਾਂ ਕੋਈ ਮੁੱਲ ਹੀ ਨਹੀਂ ਸੀ ਬੈਠਦਾ।
ਹੂੰ ਬੱਚੇ ਚੰਗੇ ਪਾਉਂਦੇ। ਤੇ ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ।
ਹਾਂ, ਲੇਵਾ ਦਾ ਬਾਈ ਮੰਨ ਕੇ ਪੰਡਾਂ ਲਾਈ ਫਿਰਦੀ ਆ ਭਾਗਾਂ ਵਾਲੀ, ਤੇ ਥਣ ਥੁਣ ਇੱਕ ਨੰਬਰ ਆ ਗਿਆ ਥੋੜਾ ਜਿਹਾ ਤਾਂ ਮੈਂ ਨਾ ਮਤਲਬ ਵੀ ਤੂੰ ਯਕੀਨ ਮੰਨੀ ਗਾਂ ਤੋਂ ਬੈਠਿਆ ਨਹੀਂ ਜਾਂਦਾ ਸੀ, ਬਹਿ ਗਈ ਹੁਣ ਗਾਂ ਦੀ ਪਸ਼ੂ ਦੀ ਜੇਰ ਪੈਣੀ ਹੁੰਦੀ ਆ।
ਹੂੰ ਸੱਚੀ। ਹੂੰ ਠੀਕ ਆ,
ਪੰਜ ਛੇ ਕਿਲੋ ਬੋਲੀ ਚੋਣੀ ਬਈ, ਫੇਰ ਗਾਂ ਬੈਠੀ ਆ ਬਾਈ, ਠੀਕ ਹੈ ਨਾ।
ਠੀਕ ਆ।
ਥਣ ਥੁਣ ਤਾਂ ਤੂੰ ਕਿਆ ਬਾਤ ਹੀ ਆ।
ਹੂੰ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ, ਹੱਥੀ ਚੋਲਾ, ਮਸ਼ੀਨਾਂ ਚੋਲਾ, ਨਾੜਾਂ ਨੂੜਾਂ ਦੇਖੋ ਫੁੱਲ ਚੰਗੀਆਂ ਨੇ ਬਾਈ।
ਹਾਂ ਹਾਂ, ਚੋਣ ਚਵਾ ਦਾ ਬੰਦਾ ਯਾਰ ਅਗਲਾ ਸੌ ਪਰਸੈਂਟ ਕਹਿੰਦਾ, ਇੱਕ ਸੌ ਦਸ ਪਰਸੈਂਟ ਗਾਰੰਟੀ ਹੋ ਆਪਣੀ ਦੋਨੇ ਡੰਗਰਾਂ ਦੀ, ਜੋ ਕਿ ਆਨਲਾਈਨ ਮੰਗਾਉਂਦਾ ਫੁੱਲ ਗਾਰੰਟੀ ਤੇ ਮੈਂ ਡੰਗਰ ਭੇਜੂਗਾ ਬਾਈ ਯਾਰ, ਠੀਕ ਹੈ ਨਾ ਗੱਲ।
ਲੇਵਾ ਦੇਖੋ ਮੂਹਰ ਨੂੰ ਤਿਆਰ ਕਰਿਆ। ਹੂੰ ਠੀਕ ਆ ਬਾਈ।
ਚੋਣ ਚਾਣ ਦਾ ਮੱਛੀ ਮੋਟਰ ਹੀ ਆ ਯਾਰ।
ਹੂੰ ਖੋਲ ਦੇ ਬਾਈ, ਤੋਰ ਕੇ।
ਤੂੰ ਜਦੋਂ ਥਣ ਚੰਗਾ ਲੱਗਿਆ ਬਾਈ ਯਾਰ ਹਨਾ, ਤੇ ਵੇਖ ਲਾ ਵੀ ਆਰਡਰ ਦੇਖ ਲਾ ਇੱਥੋਂ ਲੈ ਕੇ ਤੇ ਕਿੱਥੋਂ ਤੱਕ ਜਾਂਦਾ।
ਹੂੰ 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 ਸਹੀ ਗੱਲ ਆ।
ਅਗਲਾ ਕਹਿ ਦਿੰਦਾ ਵੀ ਪਿਸ਼ਾਬ ਲੇਵੇ ਤੇ ਕਰਦੀ ਆ, ਇਹ ਜਿਹੀਆਂ ਬੜਾ ਬਾਈ ਪਿਸ਼ਾਬ ਲੇਵੇ ਤੇ ਕਰ ਦਿੰਦਾ, ਠੀਕ ਹੈ ਨਾ ਗੱਲ।
ਹੂੰ ਸਹੀ ਗੱਲ ਆ।
ਪਿਸ਼ਾਬ ਕਿੰਨਾ ਵੇਖ, ਆਰਡਰ ਕਿੰਨਾ ਸੋਹਣਾ ਬੈੜ ਨੇ ਤਿਆਰ ਕੀਤਾ ਹੈਗਾ।
ਹੂੰ ਕਿੰਨਾ ਸੋਹਣਾ ਆਰਡਰ ਆ ਬਾਈ, ਕਮਾਲ ਦਾ।
ਥੋੜੀ ਜਿਹੀ ਮੰਨ ਕੇ ਚਲੋ ਕਾਲ ਕਰਦੀ ਹੈਗੀ ਉਹਦੀ।
ਕੋਈ ਚੱਕਰ ਨਹੀਂਗਾ, ਤਾਜੀ ਸੂਈ ਹੈ ਨਾ, ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਬੱਚੇ ਤੋਂ ਅੰਦਾਜ਼ਾ ਲਾ ਲਿਓ ਬੱਚੇ ਬਹੁਤ ਚੰਗੇ ਪਾਉਂਦੀ ਆ।
ਹਾਂ ਵੀਰੇ,
ਬਿਊਟੀ ਚੈੱਕ ਕਰੋ, ਫੇਸ ਬੜਾ ਚੰਗਾ, ਕੁਆਲਿਟੀ ਕਰਮ ਵਾਲੀ ਦੀ ਚੰਗੀ ਆ।
ਫਾਇਦਾ ਵੀਰ ਮੇਰਾ ਨਵਾਈ ਨਮੂਈ ਨਹੀਂ ਗੱਲ ਕਰ, ਬੈਠ ਦੇ ਨਖਰੇ ਦੇਖਣੇ ਸੀ।
ਹਾਂ ਬਰੀਕੀ ਚ ਬਹੁਤ ਆ।
ਆਪਣੇ ਕੋਲੇ ਗੱਭਣ ਆ ਬੈੜ ਆਈ ਆ ਗਈ, ਜਾਨ ਪ੍ਰਾਣ ਬੈੜ ਚ ਬਹੁਤ ਸੀ, ਹੁਣ ਵੀ ਤਾਂ ਤਾਜੀ ਆ, ਜਾਪੇ ਚ ਤਾਂ ਪਸ਼ੂ ਮਾੜਾ ਮੋਟਾ ਲੱਗਦਾ ਹੀ ਆ, ਠੀਕ ਹੈ ਨਾ ਗੱਲ।
ਹੂੰ ਹੂੰ ਸਹੀ ਗੱਲ ਆ।
ਤਾਜੀ ਸੂਈ ਆ, ਚੋਣ ਚਾਣ ਇੱਕ ਨੰਬਰ ਹੂ, ਬੰਦਾ ਬੇਧੜਕ ਹੋ ਕੇ ਟੈਨਸ਼ਨ ਫਰੀ ਹੋ ਕੇ ਬੈੜ ਫੜ ਕੇ ਲੈ ਜੇ ਯਾਰ, ਠੀਕ ਹੈ ਨਾ ਗੱਲ।
ਠੀਕ ਹੈ ਬਾਈ। ਹੂੰ ਕੁਆਲਿਟੀ ਨੰਬਰ ਵਨ ਆ, ਤੋਰਾ ਇੱਕ ਨੰਬਰ ਆ ਬਾਈ, ਤੇ ਕੱਦ ਵੀ ਚੰਗਾ, ਬਰੀਡ ਚੰਗੀ ਆ।
ਅਗਲਾ ਕਹਿ ਦਿੰਦਾ ਡਾਕਟਰ ਪੰਡ ਵਾਕਈ ਬੈੜ ਦੀ ਪੰਡ ਬੰਨੀ ਵੇਲੇ ਵੇਲੇ ਆ।
ਵਾਕਈ ਪੰਡ ਬੰਨੀ ਵੀ ਆ, ਪੰਡ ਵਾਲਾ ਲੇਵਾ ਕਰਮ ਵਾਲੇ ਦਾ ਤਿਆਰ ਕਰਿਆ ਵਾ।
ਹਾਂ
ਜੇਰ ਵੀ ਬਸ ਬਾਹਰ ਆਈ ਪਈ ਆ, ਪੈਣ ਵਾਲੀ ਹੋਈ ਆ।
ਬਸ ਜੇਰ ਤਾਂ ਬਾਈ ਹੁਣ ਅਗਲੇ ਨੂੰ ਦਿਸੀ ਜਾਂਦੀ ਆ, ਠੀਕ ਹੈ ਨਾ ਗੱਲ।
ਹੂੰ
ਜਦੋਂ ਜੇਰ ਬਾਕੀ ਸਾਹਿਬ ਅਗਲੇ ਨੂੰ ਦਿਸੀ ਜਾਂਦੀ ਆ, ਜਦੋਂ ਜੇਰ ਪੈਗੀ ਬਾਬਾ ਡਾਕਟਰ ਉਹਦੇ ਚ ਬੱਚਾ ਬਣਾ ਕੇ ਬੱਠਲ ਚ ਪਾ ਕੇ ਰੱਖ ਲਾਂਗੇ।
ਹੂੰ ਹੂੰ
ਬੰਦਾ ਬੇ ਟੈਨਸ਼ਨ ਫਰੀ ਹੋ ਜੇ ਯਾਰ, ਓਕੇ ਰਿਪੋਰਟ ਹੋਊਗੀ, ਜਿਹੜੀ ਗੱਲ ਕਹੂੰਗਾ ਨਿਕਲੂਗੀ ਉਹੀ।
ਓਕੇ ਬਾਈ, ਠੀਕ ਆ ਬਾਈ। ਤੇ ਮੁੱਲ ਕੀ ਆ ਜਾਇਜ਼ ਆ ਭਰਾ ਇਹਦਾ?
ਮੁੱਲ ਬੱਚਾ ਲਾ ਕੇ ਦਿਖਾ ਦਿੰਦੇ, ਧਾਰਾ ਮਾਰ ਦਿੰਨੇ ਆ।
ਹੂੰ
ਮੁੱਲ ਡਾਕਟਰ ਇੱਕ ਤਾਂ ਨਵੇਂ ਸਾਲ ਦਾ ਆਪਣਾ ਆਫਰ ਹੀ ਮੰਨ ਲਾ ਯਾਰ।
ਓਕੇ,
ਜੇ ਬੰਦਾ ਕੋਈ ਦੋਨੇ ਡੰਗਰ ਲਊਗਾ, ਸੌ ਕਿਲੋਮੀਟਰ ਦਾ ਅਪ ਡਾਊਨ ਦਾ ਕਿਰਾਇਆ ਆਪਣਾ ਹੋਊ ਬਾਈ ਯਾਰ, ਫੁੱਲ ਗਾਰੰਟੀ ਹੋਊਗੀ, ਧਾਰਾਂ ਧੂਰਾਂ ਦੀ ਓਕੇ ਰਿਪੋਰਟ ਹੋਊ, ਬੰਦੇ ਬੇਧੜਕ ਬੇ ਟੈਨਸ਼ਨ ਫਰੀ ਹੋ ਜੇ।
ਚੱਕ ਬਾਈ। ਹੂੰ ਹੂੰ ਹੂੰ
ਚੋਣ ਜਾਣ ਮੈਂ ਬੱਚਾ ਲਾ ਕੇ ਤੈਨੂੰ ਧਾਰਾਂ ਮਾਰ ਕੇ ਦਿਖਾ ਦਿੰਨਾਗਾ
ਠੀਕ ਆ ਬਾਈ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਮਾੜੀ ਮੋਟੀ ਰੌਲ ਕਰਦੀ ਹੈ ਕਿ ਨਹੀਂ, ਕੋਈ ਚੱਕਰ ਨਹੀਂ।
ਬਾਈ। ਫਿਰ ਉਹਦਾ ਮਾੜਾ ਮੋਟਾ ਪਸ਼ੂ ਕਰਦਾ ਹੀ ਆ।
ਹੂੰ ਲੈ ਬਾਈ, ਚਵਾਈ ਦੇਖੋ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਗੱਲ ਬਾਈ ਨੇ।
ਵੇਖ ਬਾਈ ਚੋਣ ਲੱਗਿਆ ਬੈਠ ਨੂੰ ਬੰਦਾ ਯਾਰ ਬੇ ਟੈਨਸ਼ਨ ਫਰੀ ਬੇਧੜਕ ਹੋ ਕੇ ਆ ਜੇ ਯਾਰ। ਹਾਂ, ਚੋਣ ਜਾਣ ਦੀ ਤਾਂ ਆਪਣੀ ਫੁੱਲ ਗਾਰੰਟੀ ਹੋਊਗੀ, ਠੀਕ ਹੈ ਨਾ ਗੱਲ?
ਹੂੰ ਠੀਕ ਆ ਬਾਈ। ਹੂੰ
ਬੇ ਟੈਨਸ਼ਨ ਬੇਧੜਕ ਹੋ ਕੇ ਬੰਦਾ ਆ ਕੇ ਲੈ ਜੇ, ਮੱਛੀ ਮੋਟਰ ਹੀ ਆ ਯਾਰ, ਠੀਕ ਹੈ ਨਾ?
ਸਹੀ ਆ ਬਾਈ, ਸਹੀ।
ਦੁੱਧ ਵੀ ਬਾਈ ਆਪਣੇ ਇਹ ਲੋਕਲ ਏਰੀਏ ਦੀ ਵੈੜ ਆ ਇਹ, ਠੀਕ ਆ।
ਹੂੰ
ਆਪਾਂ ਐਡਰੈਸ ਦੇ ਦਾਂਗੇ ਜਿੰਨਾ ਬੰਦਿਆਂ ਤੋਂ ਲਈ ਆ। ਬੰਦਾ ਮੁਲਾਜ਼ਮ ਸੀਗਾ ਜਿਹਦੋਂ ਬੈੜ ਲਈ ਆ, ਫੌਜ 'ਚ ਸੀ ਬੰਦਾ, ਰਿਟਾਇਰ ਹੋਇਆ ਸੀ, ਉਹਦੇ ਤੋਂ ਆਪਾਂ ਬੈੜ ਲਈ ਆ।
ਠੀਕ ਹੈ ਬਾਈ। ਠੀਕ ਆ। ਠੀਕ ਆ। ਹੂੰ
ਉਹਨਾਂ ਦੇ ਘਰੇ ਨਾਲੇ ਨਾਰਮਲ ਸੇਵਾ ਦੇ ਬਾਈ ਇਹਨੇ ਬਾਈ ਤੇਈ ਕਿਲੋ ਦੁੱਧ ਦਿੱਤਾ, ਠੀਕ ਹੈ।
ਠੀਕ ਆ ਬਾਈ।
ਜੇ ਹੁਣ ਬਾਈ ਯਾਰ ਕਹਿਣ ਨੂੰ ਜੋ ਮੈਂ ਹੁਣ ਇਹੋ ਜਿਹੇ ਡੰਗਰ ਨੇ ਬਾਈ ਤੇਈ ਕਿਲੋ ਦੁੱਧ ਕਹਿਣ ਦਿੱਤਾ ਉਹਨਾਂ ਦਾ, ਪਰ ਫਾਇਦਾ ਵੀ ਕੀ ਆ?
ਠੀਕ ਆ ਬਾਈ।
ਕਹਿਣ ਨੂੰ ਹੁਣ ਤੀਹ ਕਿਲੋ ਕਹਿ ਕੇ ਦੇ ਦੇ, ਪਰ ਆਪਾਂ ਨੂੰ ਬਾਈ ਤੇਈ ਕਿਲੋ ਕਿਹਾ, ਬਾਈ ਤੇਈ ਕਿਲੋ ਆਪਾਂ ਕਹਿ ਕੇ ਦੇ ਦਾਂਗੇ ਯਾਰ।
ਹੂੰ
ਬੰਦਾ ਬੇਟੈਨਸ਼ਨ ਫ੍ਰੀ ਹੋ ਕੇ ਬੰਦਾ ਫੜ ਕੇ ਲੈ ਜੇ ਜਾਨਵਰ, ਠੀਕ ਹੈ ਨਾ?
ਸਹੀ ਗੱਲ। ਹੂੰ ਲੇਵਾ ਦੇਖ ਬਾਈ ਤੂੰ।
ਕਿਆ ਬਾਤ ਹੀ ਆ ਬੈੜ। ਹਾਂ, ਜੇਰ ਜੀ ਗੱਲ ਕਰ ਹੋਆ, ਫਿਟਿੰਗ ਦੇਖ ਬਾਈ ਬੈੜ ਦੀ।
ਹੂੰ ਫੀਲਿੰਗ ਦੇਖ ਲੇਵੇ ਦੀ, ਕਮਾਲ ਆ, ਬਹੁਤ ਸੋਹਣਾ।
ਹਾਂ, ਹਜੇ ਤਾਜੀ ਆ ਗੱਲ ਕਰ, ਜੇ ਨਮਾਈ ਧੋਈ ਹੁੰਦੀ ਤਾਂ ਦੁੱਖੜੀ ਟੁੱਟ ਜਾਣੀ।
ਹੂੰ ਸਹੀ ਗੱਲ ਆ। ਤੇ ਕੀ ਮੁੱਲ ਆ ਫਿਰ ਜਾਇਜ਼ ਆ?
ਮੁੱਲ ਡਾਕਟਰ ਯਾਰ ਮੁੱਲ ਕਰਾਉਣ ਨੂੰ ਯਾਰ ਹਨਾ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਬਹੱਤਰ ਹਜ਼ਾਰ ਦੀ ਬੈੜ ਦੇ ਦਾਂਗੇ ਯਾਰ।
ਹੂੰ ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਖਾਣ ਪੀਣ ਬਾਈ ਬੈੜ ਦਾ ਇੱਕ ਨੰਬਰ ਆ, ਬੰਦਾ ਯਾਦ ਕਰੂਗਾ ਜਿਹਦੇ ਘਰੇ ਜਾ ਵੜੀ, ਦੁੱਧ ਵਾਲਾ ਪੀਸ ਆ ਯਾਰ।
ਹੂੰ ਠੀਕ ਆ ਬਾਈ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਵੀਰੇ?
ਡਾਕਟਰ ਸੂਆ ਇਹਦਾ ਦੂਜਾ ਹੈਗਾ, ਠੀਕ ਹੈ ਨਾ ਗੱਲ?
ਹੂੰ ਠੀਕ ਆ।
ਹੁਣ ਵੱਛੀ ਦੀ ਭਲ ਭੁਲ ਮੜੀ ਜਿਹੀ ਪਾਈ ਵੀ ਹੈਗੀ, ਇੱਕ ਦੋ ਦਿਨ ਬਾਅਦ ਕੱਢ ਵੀ ਜਾਊ।
ਠੀਕ ਆ। ਹੂੰ
ਸਹੀ ਬਾਈ ਇਹਦੇ ਦਿਨ ਜਿਹੜੇ ਹੈਗੇ ਚਾਰ ਤਰੀਕ ਨੂੰ ਪੂਰੇ ਹੁੰਦੇ ਆ।
ਚਾਰ ਤਰੀਕ ਨੂੰ ਦਿਨ ਪੂਰੇ ਹੋਣੇ।
ਹਾਂ, ਕੋਈ ਫੋਟ ਨਹੀਂ ਦੋਨੇ ਗਾਈਆਂ ਦੇ, ਕੋਈ ਫੋਟ ਨਹੀਂ, ਛਾਂਗ ਨਹੀਂ।
ਹੂੰ
ਕਈ ਵਾਰ ਹੁੰਦੀ ਅਗਲਾ ਕਹਿੰਦਾ ਯਾਰ ਫੋਟ ਐ ਜਿਉਂ, ਹੁਣ ਬਾਈ ਠੰਡ ਦੀ ਰੁੱਤ ਆ, ਗੇੜਾ ਗੂੜਾ ਮਰਾਉਣਾ ਨਾਲ ਹੱਥੋਂ ਵੀ ਮਰਾਉਣ ਵਾਲਾ ਟਾਈਮ ਹੈ ਨਹੀਂ।
ਹੂੰ
ਆਪਾਂ ਗੱਲ ਉਹ ਨਹੀਂ ਕਹਿਣੀ ਜਿੰਨੀ ਕੁ ਨਿਕਲੂਗੀ, ਠੀਕ ਹੈ ਨਾ ਗੱਲ?
ਸਹੀ ਗੱਲ ਆ ਬਾਈ। ਸਹੀ ਆ ਬਾਈ। ਹੂੰ
ਕੱਦ ਕੁੱਦ ਚ ਬੈਠ ਪੂਰੀ ਵੱਡੀ ਆ ਗਈ, ਫੁੱਲ ਬਰੀਡ ਆ।
ਸਹੀ ਗੱਲ ਆ। ਫੁੱਲ ਬਰੀਡ, ਫੁੱਲ ਕੱਦ, ਲੇਵਾ ਕਮਾਲ ਦਾ, ਕੱਚੀ ਆ ਹਜੇ, ਚਾਰ ਤਰੀਕ ਨੂੰ ਬਾਈ ਨੇ ਦਿਨ ਪੂਰੇ ਦੱਸਿਆ।
ਇੰਨਾ ਸੋਹਣਾ ਵੀਡੀਓ, ਮਤਲਬ ਇੰਨਾ ਸੋਹਣੀ ਫਿਟਿੰਗ ਵਾਲਾ ਸਟਰਕਚਰ, ਸਾਰੀ ਉਮਰ ਲੇਵਾ ਨਹੀਂ ਟੁੱਟਦਾ ਬਾਈ ਯਾਰ, ਠੀਕ ਹੈ ਨਾ ਗੱਲ?
ਹੂੰ ਸਹੀ ਗੱਲ ਆ ਬਾਈ,
ਬੈਠਦਾ ਜਿਹਦੇ ਘਰੇ ਆਪਣੀ ਬੰਦਾ ਯਾਦ ਕਰੂਗੀ।
ਯਾਦ ਕਰੂਗਾ।
ਹਾਂ,
ਫੁੱਲ ਬਰੀਡ ਆ, ਕੋਈ ਕੱਦ ਨਹੀਂ ਛੋਟਾ ਬਈ, ਇੱਕ ਨੰਬਰ ਲੇਵਾ ਤੇ ਉੱਤੋਂ ਪੱਧਰ ਪੁੱਧਰ ਫੁੱਲ।
ਇੱਕ ਨੰਬਰ ਆ ਯਾਰ ਬਾਈ, ਜਿਵੇਂ ਮਰਜ਼ੀ ਇਹਨੂੰ ਵਿਚਾਰੀ ਨੂੰ ਹੱਥ ਉੱਤ ਮਾਰੀ ਜਾਵੇ, ਇਹ ਤਾਂ ਦੇਵਤੂ ਹੀ ਆ ਯਾਰ ਬੈੜ।
ਲਾਇਆ ਬਾਈ, ਵਿਹੜੇ ਦੇ ਵਿਚਾਲੇ ਖੜਾ ਲਈ, ਰੱਸਾ ਸੜਤਾ ਧੌਣ ਤੇ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹੂੰ ਫਿਟਿੰਗ ਦੇਖ ਬਾਈ ਵੱਛੀ ਦੀ, ਠੀਕ ਹੈ ਨਾ ਗੱਲ? ਹਜੇ ਇੰਨੀ ਇੰਨੀ ਰਹਿੰਦੀ ਹੈ ਨਾ ਬੈੜ, ਇੰਨਾ ਬਣ ਕੇ ਸੂਗੀ ਬਾਈ ਯਾਰ।
ਹੂੰ ਬਣ ਕੇ ਸੋਗੀ ਕਿ ਨਹੀਂ ਭਰਾ?
ਹਾਂ, ਤੋਰਾ ਤਾਰਾ ਕੋਈ ਢੂਈ ਨਹੀਂ ਚੱਕਦੀ, ਕੋਈ ਛੋਟੀ ਨਹੀਂ, ਦੋਨੇ ਬਹਿਣਾ ਜਾਨ ਜਿੰਦ ਵਾਲੀਆਂ।
ਹੂੰ
ਉਹ ਤਾਂ ਗੱਲ ਕਰ ਜਾਪੇ ਜਾਂ ਬਸ ਤੈਨੂੰ ਤਾਂ ਮਾੜਾ ਮੋਟਾ ਟੁੱਟ ਜਾਂਦਾ, ਠੀਕ ਹੈ ਨਾ ਗੱਲ?
ਹੂੰ
ਕੋਈ ਫੋਟ ਨਹੀਂ, ਛਾਂਗ ਨਹੀਂ, ਫੁੱਲ ਬਰੀਡ ਆ, ਫੁੱਲ ਕੁਆਲਿਟੀ ਆ, ਕੋਈ ਢੂਈ ਢਾਈ ਨਹੀਂ ਚੱਕਦੀ, ਕੋਈ ਲਿੱਸੀ ਨਹੀਂ ਗੀ, ਵੱਡੀ ਹਾਈਟ ਦੀ ਆ, ਠੀਕ ਹੈ ਨਾ?
ਸਹੀ ਆ। ਹੂੰ। ਸਹੀ ਗੱਲ ਆ, ਵੱਡੀ ਹਾਈਟ ਦੀ।
ਰੀਨਲ ਦੂਜਾ ਸੂਆ, ਵੀਹ ਕਿਲੋ ਦੁੱਧ ਵੀਰੇ ਮਾਲਕਾਂ ਨੇ ਜਿਹਨਾਂ ਤੋਂ ਆਪਾਂ ਲਈ ਆ, ਉਹਨੇ ਪਹਿਲੇ ਸੂਈ ਦਿੱਤਾ, ਐਤਕੀ ਵੀਹ ਤੋਂ ਬਾਹਰ ਚੱਲੂ, ਵੀਹ ਦੀ ਗਾਰੰਟੀ ਵੀ ਦੇ ਦੂੰਗਾ ਯਾਰ।
ਹੂੰ। ਠੀਕ ਆ।
ਹੋਰ ਦੱਸ।
ਠੀਕ ਆ ਬਾਈ।
ਬਾਕੀ ਵੀਰੇ ਦੁੱਧ ਤਾਂ ਸੇਵਾ ਦਾ ਜਿਹੜਾ ਪਾ ਲੂਗਾ ਉਹ ਕੱਢ ਲੂਗਾ, ਠੀਕ ਹੈ ਨਾ?
ਸਹੀ ਗੱਲ ਆ।
ਤੂੰ ਤਾਂ ਮੰਨ ਕੇ ਤਿਆਰੀਆਂ ਜਾਂ ਇੱਕ ਦੋ ਦਿਨ ਕੱਢ ਵੀ ਸਕਦੀ ਆ, ਗੱਡੀ 'ਚ ਛਿਲਕ ਵੀ ਸਕਦੀ ਆ, ਸੂ ਵੀ ਸਕਦੀ ਆ ਯਾਰ, ਠੀਕ ਆ?
ਹੂੰ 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 ਹੂੰ।
ਹੁਣ ਆਪਾਂ ਇਹਦੇ ਵਿੱਚ ਤਾਂ ਬੜੇ ਨਹੀਂ, ਬੈਠ ਦਾ ਤੋਰਾ ਤਾਰਾ ਦਿਖਾ ਦੇ ਟਿਕਾ ਕੇ ਯਾਰ।
ਸਹੀ ਆ। ਤੇ ਮੁੱਲ ਕੀ ਆ ਇਹਦਾ ਫਿਰ?
ਮੁੱਲ ਡਾਕਟਰ ਮੁੱਲ ਕਰਾਉਣ ਨੂੰ ਦਾ ਯਾਰ ਭਲਾਂ ਦੀ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਠੀਕ ਹੈ ਨਾ ਗੱਲ?
ਹੂੰ। ਠੀਕ ਆ।
ਅੱਸੀ ਹਜ਼ਾਰ ਦੀ ਬੈਠ ਦੇ ਦੂੰਗਾ।
ਚੱਕ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਇਹ ਟਿਕਾ ਕੇ ਦਿਖਾ ਦੇ ਇਹਨੂੰ ਬੈਠ ਨੂੰ।
ਚੰਗੀ ਆ ਬੈੜ ਸੁਨੱਖੀ।
ਬਾਈ ਘੋੜੀ ਵਰਗੀ ਆ, ਵੱਡੀ ਬੁੱਢੀ ਬਹੁਤਾ, ਜਿਵੇਂ ਮੁੰਡੇ ਹੁਣ ਨਵੇਂ ਫਾਰਮ ਫੂਰਮ ਕਰਦੇ ਹਨਾ, ਮਸ਼ੀਨ ਤੇ ਲਾਉਣਾ ਬਾਈ ਮਸ਼ੀਨ ਤੇ ਲਵਾ ਦੇ ਚਵਾਈ ਦੀ ਤੇ, ਠੀਕ ਹੈ ਨਾ ਗੱਲ?
ਹੂੰ। ਸਹੀ ਆ।
ਠੀਕ ਆ, ਹੱਥੀ ਚੋਣਾ ਹੱਥੀ ਚੋਲੇ, ਕਿਉਂਕਿ ਥੋੜੀ ਸਵੈਲਿੰਗ ਆ ਗਈ ਆਵੇ ਮੂਹਰੇ ਤੁਰੀ ਫਿਰਦੀ, ਆਪਾਂ ਨੂੰ ਪਤਾ ਭਾਲ ਆ ਗਈ, ਠੀਕ ਹੈ ਨਾ ਗੱਲ?
ਹੂੰ ਹੂੰ। ਸਹੀ ਆ ਬਾਈ।
ਜਦੋਂ ਭਾਲ ਭੁਲ ਚੱਕੀ ਗਈ, ਸਾਰੀ ਉਮਰ ਨਹੀਂ ਲੇਵਾ ਫੁੱਟਦਾ ਬਾਈ, ਗਾਰੰਟੀ ਹੋਊਗੀ ਇਹ ਗੱਲ ਦੀ।
ਹੂੰ ਹੂੰ। ਸਹੀ ਗੱਲ ਆ ਬਾਈ। ਹੂੰ। ਮੁੱਲ ਵੀ ਜਾਇਜ਼ ਆ ਬੈੜ ਦੇ ਹਿਸਾਬ ਨਾਲ, ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਬੈੜ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ।
ਬਾਕੀ ਯਾਰ ਐਂ ਦੋਨੇ ਬਹਿਣਾ ਜਿਹਦੇ ਘਰੇ ਵੀ ਜਾ ਵੜਗਾ, ਬਾਹਲਾ ਤਾਂ ਨਹੀਂ ਕਹਿੰਦਾ ਡਰਮ ਦੁੱਧ ਦਾ ਪਾਈ ਜਾਣਗਾ ਯਾਰ, ਠੀਕ ਹੈ ਨਾ ਗੱਲ?
ਹੂੰ, ਸਹੀ ਗੱਲ ਆ। ਹੂੰ।
ਬਾਕੀ ਜੋੜਾ ਜੇ ਕੋਈ ਲਊਗਾ, ਆਪਾਂ ਪਹਿਲਾਂ ਤਾਂ ਵੀ ਨਵੇਂ ਸਾਲ ਦਾ ਕਰਕੇ ਆਪਣਾ ਆਫਰ ਹੀ ਹੈਗਾ, ਬੰਦਾ ਬੇ ਟੈਨਸ਼ਨ ਫ੍ਰੀ ਹੋ ਕੇ ਫੜ ਕੇ ਲੈ ਜੇ ਬੈੜ ਨੂੰ।
ਬਹੁਤ ਠੀਕ। ਕਿਰਾਇਆ ਜਿਹੜਾ ਫ੍ਰੀ ਆ ਸੌ ਕਿਲੋਮੀਟਰ ਦਾ
ਹਾਂ, ਸੌ ਕਿਲੋਮੀਟਰ ਦਾ ਜਿਹੜਾ ਜੋੜਾ ਲਊ ਬਾਈ ਉਹਦਾ ਫ੍ਰੀ ਆਊਗਾ, ਕੱਲੀ ਦਾ ਨਹੀਂ ਹੈਗਾ ਗਾ।
ਜਿਹੜਾ ਜੋੜਾ। ਠੀਕ ਆ।
ਮੁੜ ਕੇ ਅਗਲਾ ਕਹੇ ਹਨਾ ਕੱਲੀ ਦਾ, ਮੁੜ ਕੇ ਸਾਨੂੰ ਵੀ ਔਖਾ ਹੋ ਜਾਂਦਾ, ਗਾਹਕ ਨੂੰ ਵੀ ਔਖਾ ਹੋ ਜਾਂਦਾ।
ਹੂੰ ਹੂੰ ਹੂੰ। ਸਹੀ ਗੱਲ, ਸਹੀ ਗੱਲ।
ਜਿਹੜੀ ਆਪਾਂ ਗੱਲ ਉਨੀ ਕੁ ਤਾਂ ਆਪਾਂ ਭੱਜਦੇ ਨਹੀਂ, ਜਿਹੜੀ ਆਪਾਂ ਗੱਲ ਕਹਿਤੀ ਵੀਰੇ ਯਾਰ।
ਠੀਕ ਆ ਬਾਈ।
ਦੋਨੇ ਡੰਗਰ ਸੁੱਚੇ ਆ, ਸਾਫ ਸੁਥਰੇ ਆਗੇ।
ਵੈੜ ਇਹ ਵੀ ਚੰਗੀ ਆ ਬਾਈ, ਸੂਈ ਸਵਾਈ ਆ। ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਸੱਚੋਂ ਹੀ ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਬੱਚੇ ਬਹੁਤ ਚੰਗੇ ਪਾਉਂਦੀ ਆ, ਫੁੱਲ ਬਰੀਡ ਆ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।